ਦਾਦੀ ਮਾਂ ਦੇ ਦੱਸੇ ਹੋਏ ਘਰੇਲੂ 30 ਨੁਕਤੇ ਆਪਣਾ ਕੀਮਤੀ ਸਮਾਂ ਕੱਢ ਕੇ ਜਰੂਰ ਸੁਣੋ। ਨੰਬਰ 1, ਰਾਤ ਨੂੰ ਸੌਣ ਤੋਂ ਪਹਿਲਾਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ 10 ਕਿਸ਼ਮਿਸ਼ਾਂ ਦੇ ਦਾਣੇ ਭਿਉਂ ਕੇ ਰੱਖ ਦਿਓ ਅਤੇ ਅਗਲੇ ਦਿਨ ਖਾਲੀ ਪੇਟ ਕਿਸ਼ਮਿਸ਼ ਦਾ ਪਾਣੀ ਪੀਓ ਅਤੇ ਇਸ ਦੇ ਨਾਲ ਹੀ ਕਿਸ਼ਮਿਸ਼ ਨੂੰ ਚਬਾ ਕੇ ਖਾ ਲਓ। ਇਸ ਤਰ੍ਹਾਂ ਕਰਨ ਨਾਲ ਲੀਵਰ ਕੁਦਰਤੀ ਤੌਰ 'ਤੇ ਸਾਫ਼ ਹੋ ਜਾਂਦਾ ਹੈ। ਨੰਬਰ 2, ਜੇਕਰ ਤੁਹਾਡੇ ਪੇਟ ਵਿੱਚ ਗੈਸ ਬਣਦੀ ਹੈ ਤਾਂ ਅੱਧਾ ਚਮਚ ਦਾਲਚੀਨੀ ਦਾ ਚੂਰਨ ਗੁਨਗੁਨੇ ਪਾਣੀ ਨਾਲ ਖਾ ਲਓ। ਇਸ ਨਾਲ ਗੈਸ ਬਣਨਾ ਬੰਦ ਹੋ ਜਾਵੇਗੀ। ਨੰਬਰ 3, ਸਵੇਰੇ ਸਵੇਰੇ ਖਾਲੀ ਪੇਟ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਨੰਬਰ 4, ਪੁਦੀਨੇ ਵਿੱਚ ਪਾਣੀ ਪਾ ਕੇ ਪੀਣ ਨਾਲ ਚਿਹਰੇ ਦੀਆਂ ਛਾਈਆਂ ਕਦੇ ਵੀ ਨਹੀਂ ਹੁੰਦੀਆਂ। ਨੰਬਰ 5, ਕਦੇ ਵੀ ਉਲਟਾ ਨਹੀਂ ਸੌਣਾ ਚਾਹੀਦਾ, ਕਿਉਂਕਿ ਉਲਟਾ ਸੌਣ ਨਾਲ ਸਿੱਧਾ ਦਿਲ ਨੂੰ ਨੁਕਸਾਨ ਹੁੰਦਾ ਹੈ ਅਤੇ ਖਾਣਾ ਵੀ ਚੰਗੀ ਤਰ੍ਹਾਂ ਹਜ਼ਮ ਨਹੀਂ ਹੁੰਦਾ। ਨੰਬਰ 6, ਦੁੱਧ ਨੂੰ ਕਦੇ ਵੀ ਖਾਣਾ ਨਹੀਂ ਦੇ ਨਾਲ ਖਾਣਾ ਚਾਹੀਦਾ, ਕਿਉਂਕਿ ਦੁੱਧ ਆਪਣੇ ਆਪ ਹੀ ਇੱਕ ਸੰਪੂਰਨ ਆਹਾਰ ਹੈ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਖਾਣਾ ਅਤੇ ਦੁੱਧ ਇਕੱਠੇ ਨਹੀਂ ਪਚ ਸਕਦੇ। ਨੰਬਰ 7, ਜਿਨ੍ਹਾਂ ਲੋਕਾਂ ਨੂੰ ਭੁੱਲਣ ਦੀ ਬਿਮਾਰੀ ਹੈ ਤਾਂ ਉਹ ਸ਼ਾਮ ਸਵੇਰੇ ਅੰਗੂਰਾਂ ਦਾ ਰਸ 2 ਤੋਂ 3 ਚਮਚ ਪੀ ਲਓ। ਇਸ ਤਰ੍ਹਾਂ ਕਰਨ ਨਾਲ ਭੁੱਲਣ ਦੀ ਬਿਮਾਰੀ ਦੂਰ ਹੋ ਜਾਵੇਗੀ। ਨੰਬਰ 8, ਚਿਹਰੇ ਉੱਪਰ ਝੁਰੜੀਆਂ ਜਾਂ ਫਿਰ ਛਾਈਆਂ ਪੈਣ ਲੱਗ ਜਾਣ ਤਾਂ ਚਿਹਰੇ ਉੱਪਰ ਕੁਝ ਦਿਨਾਂ ਤੱਕ ਖੀਰਾ ਰਗੜੋ। ਕੁਝ ਹੀ ਦਿਨਾਂ ਵਿੱਚ ਚਿਹਰਾ ਜਵਾਨ ਨਜ਼ਰ ਆਉਣ ਲੱਗ ਜਾਵੇਗਾ। ਨੰਬਰ 9, ਜ਼ਿਆਦਾ ਚਿਕਨਾਈ ਵਾਲੀਆਂ ਚੀਜ਼ਾਂ ਦਾ ਇਸਤੇਮਾਲ ਕਰਨ ਦੇ ਨਾਲ ਗਲੇ ਵਿੱਚ ਇਨਫੈਕਸ਼ਨ ਹੋਣ ਦਾ ਖਤਰਾ ਵੱਧ ਸਕਦਾ ਹੈ। ਨੰਬਰ 10, ਜੇਕਰ ਪੇਟ ਵਿੱਚ ਜ਼ਿਆਦਾ ਗੈਸ ਬਣਦੀ ਹੈ ਤਾਂ ਮੇਥੀ ਦਾਣੇ ਦਾ ਇਸਤੇਮਾਲ ਕਰੋ। ਨੰਬਰ 11, ਨਿੰਬੂ ਦੇ ਪੱਤਿਆਂ ਨੂੰ ਕੁਚਲ ਕੇ ਸੁੰਘਣ ਦੇ ਨਾਲ ਸਿਰ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ 12, ਜੇਕਰ ਵਾਰ-ਵਾਰ ਗੁਰਦਿਆਂ ਦੀ ਪੱਥਰੀ ਪਰੇਸ਼ਾਨ ਕਰ ਰਹੀ ਹੈ ਤਾਂ ਤੁਹਾਨੂੰ ਨਾਰੀਅਲ ਪਾਣੀ ਦਾ ਸੇਵਨ ਲਗਾਤਾਰ ਕਰਨਾ ਚਾਹੀਦਾ ਹੈ। ਨੰਬਰ 13, ਰੋਜ਼ਾਨਾ ਰਾਤ ਨੂੰ ਚਿਹਰੇ ਉੱਪਰ ਕੱਚਾ ਦੁੱਧ ਲਗਾਉਣ ਨਾਲ ਚਿਹਰੇ 'ਤੇ ਚਮਕ ਆ ਜਾਂਦੀ ਹੈ।
ਨੰਬਰ 14, ਸਵੇਰੇ ਖਾਲੀ ਪੇਟ ਦਹੀਂ ਖਾਣ ਦੇ ਨਾਲ ਸਰੀਰ ਵਿੱਚ ਬਹੁਤ ਖੂਨ ਬਣਦਾ ਹੈ। ਨੰਬਰ 15, ਗੰਨੇ ਦੇ ਰਸ ਵਿੱਚ ਥੋੜ੍ਹਾ ਜਿਹਾ ਅਦਰਕ ਮਿਲਾ ਕੇ ਪੀਣ ਨਾਲ ਗਰਮੀ ਦਾ ਅਹਿਸਾਸ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 16, ਨਰਮ ਰੂੰ ਲੈ ਕੇ ਦੁੱਧ ਵਿੱਚ ਭਿਉਂ ਕੇ ਅੱਖਾਂ 'ਤੇ ਰੱਖ ਲੈਣ ਨਾਲ ਅੱਖਾਂ ਨੂੰ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ 17, ਆਲੂ ਬੁਖਾਰਾ ਖਾ ਲੈਣ ਨਾਲ ਅੱਖਾਂ ਦੇ ਥੱਲੇ ਟੋਏ ਕਦੇ ਵੀ ਨਹੀਂ ਪੈਣਗੇ। ਨੰਬਰ 18, ਗਰਮੀਆਂ ਦੇ ਵਿੱਚ ਜੇਕਰ ਤੁਸੀਂ ਨਿੰਮ ਦਾ ਗਰਮ ਪਾਣੀ ਪੀਂਦੇ ਹੋ ਤਾਂ ਦੁਨੀਆ ਦੀ ਕੋਈ ਵੀ ਬਿਮਾਰੀ ਨਹੀਂ ਹੁੰਦੀ। ਨੰਬਰ 19, ਚਾਵਲ ਜ਼ਿਆਦਾ ਖਾਣ ਤੋਂ ਪਰਹੇਜ਼ ਕਰੋ। ਇਸ ਨਾਲ ਜਿਗਰ ਵਿੱਚ ਖੂਨ ਨਾ ਬਣਨ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 20, ਹਿਲਦੇ ਹੋਏ ਦੰਦਾਂ 'ਤੇ ਅਦਰਕ ਦਾ ਪੇਸਟ ਲਗਾਓ। ਹਿਲਦੇ ਹੋਏ ਦੰਦ ਦੁਬਾਰਾ ਮਜ਼ਬੂਤ ਹੋ ਜਾਣਗੇ। ਨੰਬਰ 21, ਭਿੱਜੇ ਹੋਏ ਬਦਾਮ ਖਾਣ ਦੇ ਨਾਲ ਵਜ਼ਨ ਘੱਟ ਕਰਨ ਵਿੱਚ ਮਦਦ ਮਿਲਦੀ ਹੈ। ਨੰਬਰ 22, ਜੇਕਰ ਤੁਸੀਂ ਲੱਸੀ ਪੀਣਾ ਪਸੰਦ ਕਰਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਜ਼ਰੂਰ ਪੀ ਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਲੱਸੀ ਸਵਾਦ ਲੱਗਦੀ ਹੈ ਤੇ ਨਾਲ ਹੀ ਸਰੀਰ ਨੂੰ ਠੰਡਕ ਮਿਲਦੀ ਹੈ। ਨੰਬਰ 23, ਜਦੋਂ ਵੀ ਰੋਟੀ ਬਣਾਉਂਦੇ ਹੋ ਤਾਂ ਉਸ ਨੂੰ ਕਦੇ ਵੀ ਸਿੱਧੀ ਗੈਸ 'ਤੇ ਨਾ ਸੇਕੋ। ਇਸ ਤਰ੍ਹਾਂ ਕਰਨ ਨਾਲ ਗੈਸ ਰੋਟੀ ਵਿੱਚ ਭਰ ਜਾਂਦੀ ਹੈ। ਅਜਿਹੇ ਨਾਲ ਅਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਾਂ। ਨੰਬਰ 24, ਸਵੇਰੇ ਸਵੇਰੇ ਹਰੇ ਘਾਹ ਵੱਲ ਵੇਖਣ ਨਾਲ ਤੁਹਾਡੀਆਂ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ 25, ਜੇਕਰ ਤੁਹਾਡੇ ਸਰੀਰ ਦੇ ਵਿੱਚ ਸੋਜ ਦੀ ਸਮੱਸਿਆ ਹੈ ਤਾਂ ਤੁਹਾਨੂੰ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ 26, ਚਾਹ ਪੀਣ ਤੋਂ ਬਾਅਦ ਕਦੇ ਵੀ ਖਾਣਾ ਨਹੀਂ ਖਾਣਾ ਚਾਹੀਦਾ। ਇਸ ਨਾਲ ਸਾਡੀ ਪਾਚਨ ਤੰਤਰ ਉੱਪਰ ਬੁਰਾ ਅਸਰ ਪੈਂਦਾ ਹੈ, ਜਿਸ ਕਾਰਨ ਸਾਡੇ ਸਰੀਰ ਨੂੰ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋਣ ਲੱਗ ਜਾਂਦੇ ਹਨ। ਨੰਬਰ 27, ਜੇਕਰ ਮੀਂਹ ਵਿੱਚ ਭਿੱਜਣ ਕਾਰਨ ਤੁਹਾਨੂੰ ਬੁਖਾਰ ਹੋ ਜਾਵੇ ਤਾਂ ਤੁਸੀਂ ਗੁੜ ਦੀ ਚਾਹ ਬਣਾ ਕੇ ਪੀ ਲਓ। ਇਸ ਚਾਹ ਨੂੰ ਪੀਣ ਤੋਂ ਬਾਅਦ ਬੁਖਾਰ ਉਤਰ ਜਾਵੇਗਾ। ਨੰਬਰ 28, ਘਰ ਵਿੱਚ ਪਨੀਰ ਬਣਾਉਣ ਦੇ ਲਈ ਜੇਕਰ ਤੁਸੀਂ ਦੁੱਧ ਵਿੱਚ ਨਿੰਬੂ ਤੇ ਦਹੀਂ ਪਾਓਗੇ ਤਾਂ ਪਨੀਰ ਇੱਕਦਮ ਸੌਫਟ ਤੇ ਵਧੀਆ ਬਣੇਗਾ। ਨੰਬਰ 29, ਜੇਕਰ ਦਹੀਂ ਖੱਟਾ ਹੋ ਜਾਵੇ ਤਾਂ ਉਸ ਵਿੱਚ ਬਰਫ਼ ਦੇ ਕੁਝ ਟੁਕੜੇ ਮਿਲਾ ਦੇਵੋ, ਤਾਂ ਉਸ ਨੂੰ ਅੱਧੇ ਘੰਟੇ ਲਈ ਸਾਈਡ 'ਤੇ ਰੱਖ ਦਿਓ ਅਤੇ ਅੱਧੇ ਘੰਟੇ ਬਾਅਦ ਉਸ ਵਿੱਚ ਪਾਣੀ ਆ ਜਾਵੇਗਾ ਅਤੇ ਉਸ ਪਾਣੀ ਨੂੰ ਦਹੀਂ ਤੋਂ ਉਤਾਰ ਦਿਓ। ਇਸ ਤਰ੍ਹਾਂ ਕਰਨ ਨਾਲ ਉਸ ਦਾ ਖੱਟਾਪਣ ਹਟ ਜਾਵੇਗਾ। ਫਿਰ ਇਸ ਦਾ ਰਾਇਤਾ ਜਾਂ ਕੜ੍ਹੀ ਬਣਾ ਕੇ ਖਾ ਸਕਦੇ ਹੋ। ਨੰਬਰ 30, ਕੱਪੜਿਆਂ ਨੂੰ ਧੋਣ ਸਮੇਂ ਜੇਕਰ ਉਸ ਵਿੱਚ ਸਿਰਕਾ ਪਾ ਲਿਆ ਜਾਵੇ ਤਾਂ ਉਹਨਾਂ ਦੀ ਚਮਕ ਦੇ ਨਾਲ ਕਦੇ ਵੀ ਰੰਗ ਖਰਾਬ ਨਹੀਂ ਹੁੰਦਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।